ਹਾਂਜੀ, ਜਿਹੜਾ ਅੱਜ ਅਸੀਂ ਅ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਅ, ਮੋਗਾ ਸ੍ਰੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜਾ ਅੱਜ ਅਸੀਂ ਅ, ਪਿੰਡ ਕਿਸ਼ਨਗੜ੍ਹ ਪਹੁੰਚ- ਪਹੁੰਚੇ ਹਾਂ, ਜਿਹੜਾ ਗੁਰਜੀਤ ਸਿੰਘ ਸਨ of Gurjant Singh, ਅ, ਇਹਦੇ ਉੱਪਰ ਜਿਹੜਾ ਨਸ਼ੇ ਦਾ ਪਰਚੇ ਦਰਜ ਨੇ, ਸਮਗਲਰ ਹੈ ਇਹ, ਤੇ ਜਿਹੜਾ ਇਹਨੇ ਗਲਤ ਤਰੀਕੇ ਨਾਲ ਨਸ਼ੇ ਵੇਚ ਕੇ ਪ੍ਰਾਪਰਟੀ ਜਿਹੜੀ ਬਣਾਈ ਗਈ ਹੈ, ਇੱਕ ਮਕਾਨ ਤੇ ਇੱਕ ਸਵਿਫਟ ਕਾਰ, ਤੇ ਜਿਹੜੀ ਇਹਨਾਂ ਦੀ ਕੀਮਤ ਅ, ਦੋਨਾਂ ਦੀ ਅ, ਨੱਬੇ ਲੱਖ ਸੋਲਾਂ ਹਜ਼ਾਰ ਰੁਪਈਆ, ਤੇ ਜਿਹੜੀ ਅੱਜ ਅਠਾਹਠ ਐਫ ਦੇ ਤਹਿਤ ਜਿਹੜੀ ਇਹ ਫਰੀਜ਼ ਕਰਨ ਦੇ ਆਰਡਰ ਆਏ ਨੇ, ਜਿਹੜੇ ਅਸੀਂ ਅੱਜ ਇੱਥੇ ਲਗਾਉਣ ਲਈ ਆਏ ਆ, ਤੇ ਜਿਹੜਾ ਨਸ਼ਿਆਂ ਦੇ ਖਿਲਾਫ ਹੈ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਜਿਹੜੇ ਆਰਡਰ ਆਏ ਹਨ।